ਸਵਾਗਤ ਹੈ ਜੀ hoshiarpurnews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ ਹਾਂ ਚੇਤਨ ਕਸ਼ਯਪ। ਹਿਮਾਚਲ 'ਚ ਹੋ ਰਹੀ ਲਗਾਤਾਰ ਬਾਰਿਸ਼ ਦਾ ਪ੍ਰਭਾਵ ਹੈ ਜਿਹੜਾ ਪੰਜਾਬ ਤੇ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਿਹਾ। ਉੱਥੇ ਹੀ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ, ਹੁਸ਼ਿਆਰਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਹੁਸ਼ਿਆਰਪੁਰ ਹਲਕੇ ਦੀ ਗੱਲ ਕਰ ਲਈਏ, ਤਾਂ ਮੀਂਹਾਂ ਦਾ ਪ੍ਰਭਾਵ ਹੁਸ਼ਿਆਰਪੁਰ 'ਚ ਵੀ ਕਾਫੀ ਜ਼ਿਆਦਾ ਵੇਖਣ ਨੂੰ ਮਿਲ ਰਿਹਾ ਤੇ ਪਿੰਡ ਹੈ ਜਿਹੜੇ ਖਾਸ ਕਰ ਪੇਂਡੂ ਰਕਬਾ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ। ਜਿੱਥੇ ਇਹ ਸ਼ਹਿਰੀ ਸੜਕਾਂ ਦਾ ਨੁਕਸਾਨ ਹੈ ਵੱਡੇ ਪੱਧਰ ਤੇ ਹੋ ਰਿਹਾ, ਉੱਥੇ ਜੇਕਰ ਆਪਾਂ ਪਿੰਡਾਂ ਦੇ ਚੋਆਂ ਦੀ ਗੱਲ ਕਰੀਏ ਤਾਂ ਪਿੰਡਾਂ ਦੇ ਚੋਆਂ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੋ ਰਿਹਾ, ਖਾਸ ਕਰ ਕਾਜ਼ਵਿਆਂ ਦਾ ਨੁਕਸਾਨ ਹੋ ਰਿਹਾ ਜਿੱਥੋਂ ਗੁਜ਼ਰ ਕੇ ਲੋਕ ਆਪਣੀਆਂ ਮੰਜ਼ਿਲਾਂ ਵੱਲ ਨੂੰ ਰਵਾਨਾ ਹੁੰਦੇ ਨੇ। ਇਸ ਵਕਤ ਵੀ ਅਦਾਰਾ hoshiarpurnews ਦੀ ਟੀਮ ਹੁਸ਼ਿਆਰਪੁਰ ਹਲਕੇ ਦੇ ਨਜ਼ਦੀਕੀ ਪਿੰਡ ਡਾਡਾ ਵਿਖੇ ਮੌਜੂਦ ਹੈ। ਤਸਵੀਰਾਂ ਅਸੀਂ ਤੁਹਾਨੂੰ ਉੱਥੋਂ ਦੀਆਂ ਦਿਖਾ ਰਹੇ ਹਾਂ। ਜਦੋਂ ਬੀਤੇ ਦੋ ਦਿਨ ਪਹਿਲਾਂ ਇਹ ਭਾਰੀ ਮਾਤਰਾ ਦੇ ਵਿੱਚ ਜਦੋਂ ਮੀਂਹ ਪੈਂਦਾ ਹੈ, ਬਰਸਾਤੀ ਮੌਸਮ ਕਿਉਂਕਿ ਚੱਲ ਰਿਹਾ ਤੇ ਬਰਸਾਤਾਂ ਇਸ ਵਾਰ ਕਾਫੀ ਵਧੀਆ ਢੰਗ ਦੇ ਨਾਲ ਜਿਹੜੀਆਂ ਉਹ ਪੈ ਰਹੀਆਂ ਨੇ, ਪੂਰੀਆਂ ਜੋਬਨ ਤੇ ਨੇ, ਤਾਂ ਉਦੋਂ ਇਸ ਪਿੰਡ ਦੇ ਹਾਲਾਤ ਹੈ ਥੋੜ੍ਹੇ, ਡਾਡਾ ਪਿੰਡ ਦੇ ਜਿਹੜੇ ਹਾਲਾਤ ਨੇ ਉਹ ਥੋੜ੍ਹੇ ਵਿਗੜ ਜਾਂਦੇ ਨੇ, ਜਿੱਥੋਂ ਇਹ ਕਾਜ਼ਬਾ ਜਿਹੜਾ ਚੋਅ ਹੈ। ਤਾਂ ਦੋ ਦਿਨ ਪਹਿਲਾਂ ਜਦੋਂ ਇਹ ਦੱਸਿਆ ਜਾ ਰਿਹਾ ਕਿ ਇਹ ਕਾਜ਼ਬਾ ਜਿਹੜਾ ਇਹ ਕਮਜ਼ੋਰ ਪੈ ਜਾਂਦਾ ਤੇ ਬੀਤੇ ਕੱਲ੍ਹ ਇਹ ਕਾਜ਼ਬਾ ਜਿਹੜਾ ਇਹ ਇਹ ਰੁੜ ਜਾਂਦਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇਸ ਕਾਜ਼ਬੇ ਦਾ ਜਿਹੜਾ ਉਹ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ, ਜਿਸ ਕਾਰਨ ਇੱਥੋਂ ਹੁਣ ਲੋਕਾਂ ਨੂੰ ਆਪਣੀਆਂ ਮੰਜ਼ਿਲਾਂ ਵੱਲ ਅੱਗੇ ਵਧਣ ਤੋਂ ਡਰ ਲੱਗਦਾ ਹੈ। ਬੇਸ਼ੱਕ ਇੱਕ ਹਿੱਸਾ ਪੂਰੀ ਤਰ੍ਹਾਂ ਦੇ ਨਾਲ ਸੁਰੱਖਿਅਤ ਹੈ, ਪਰੰਤੂ ਫਿਰ ਵੀ ਪਿੰਡ ਵਾਸੀਆਂ ਦੇ ਵਿੱਚ ਡਰ ਪਾਇਆ ਜਾ ਰਿਹਾ ਕਿ ਜਦੋਂ ਫਿਰ ਬਰਸਾਤ ਹੁੰਦੀ ਹੈ, ਕਿਉਂਕਿ ਅਜੇ ਬਰਸਾਤੀ ਮੌਸਮ ਪੂਰਾ ਜੋਬਨ ਤੇ ਹੈ ਤੇ ਅਜਿਹੇ ਦੇ ਵਿੱਚ ਦੁਬਾਰਾ ਬਰਸਾਤ ਹੁੰਦੀ ਹੈ ਤੇ ਇਹ ਕਾਜ਼ਬਾ ਜਿਹੜਾ ਪੂਰੇ ਦਾ ਪੂਰਾ ਉਹ ਖਿਸਕਣ ਦਾ ਡਰ ਹੈ ਜਿਹੜਾ ਪਿੰਡ ਵਾਸੀਆਂ ਦੇ ਵਿੱਚ ਬਣਿਆ ਹੋਇਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਵੀ ਸਕਦੇ ਹੋ ਕਿ ਹੁਣ ਇਹ ਪਿੰਡ ਵਾਸੀਆਂ ਵੱਲੋਂ ਖੁਦ ਆਪਣੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ। ਮਿੱਟੀ ਨੂੰ ਬੋਰੀਆਂ ਦੇ ਵਿੱਚ ਭਰ ਕੇ ਉਹਨੂੰ ਕਾਜ਼ਵੇ ਦੇ ਕਿਨਾਰਿਆਂ ਤੇ ਕੰਢਿਆਂ ਤੇ ਰੱਖਿਆ ਜਾ ਰਿਹਾ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਕੋਈ ਹਾਦਸਾ ਜਿਹੜਾ ਨਾ ਵਾਪਰ ਸਕੇ ਤੇ ਲੋਕ ਜਾਗਰੂਕ ਹੋ ਸਕਣ, ਕਿਉਂਕਿ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਇੱਥੋਂ ਵੱਡੇ ਵਾਹਨਾਂ ਦਾ ਵੀ ਆਉਣਾ ਜਾਣਾ ਲੱਗਿਆ ਰਹਿੰਦਾ। ਤਾਂ ਹੁਣ ਵੀ ਪਿੰਡ ਦੀ ਸਮੁੱਚੀ ਪੰਚਾਇਤ ਸਮੇਤ ਸੈਂਕੜੇ ਹੀ ਪਿੰਡ ਵਾਸੀ ਜਿਹੜੇ ਉਹ ਮੌਜੂਦ ਨੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਇੱਕ ਵਾਰ ਮਨਵੀਰ ਜੀ ਤਸਵੀਰਾਂ ਜਿਹੜੀਆਂ ਪੂਰੀਆਂ ਦਿਖਾ ਦਿਓ, ਉੱਪਰੋਂ ਥੱਲੇ ਜਿਹੜੇ ਲੋਕ ਖੜੇ ਨੇ, ਤਾਂ ਸੈਂਕੜੇ ਹੀ ਜਿਹੜੇ ਪਿੰਡ ਵਾਸੀ ਇੱਥੇ ਮੌਜੂਦ ਨੇ, ਪਿੰਡ ਦੀ ਪੰਚਾਇਤ ਵੀ ਮੌਜੂਦ ਹੈ, ਸਰਪੰਚ ਸਾਹਿਬ ਮੌਜੂਦ ਹੈ। ਗੱਲਬਾਤ ਕਰ ਲੈਂਦੇ ਹਾਂ। ਸਰਪੰਚ ਸਾਹਿਬ, ਕਿਵੇਂ ਇਹ ਹਾਲਾਤ ਬਣਦੇ ਨੇ? ਦੋ ਦਿਨ ਪਹਿਲਾਂ ਬਰਸਾਤ ਆਉਂਦੀ ਹੈ, ਤੁਹਾਡੇ ਦੱਸਣ ਮੁਤਾਬਕ ਕਿ ਉਦੋਂ ਕਾਜ਼ਵਾ ਜਿਹੜਾ ਕਮਜ਼ੋਰ ਪੈ ਜਾਂਦਾ ਤੇ ਬੀਤੇ ਕੱਲ ਕਾਫੀ ਜ਼ਿਆਦਾ ਨੁਕਸਾਨ ਹੈ ਜਿਹੜਾ ਪਿੰਡ ਦਾ ਹੋਇਆ ਜੀ। ਫਿਰ
ਜਿਸ ਤਰ੍ਹਾਂ ਹਿਮਾਚਲ ਦੇ ਪਹਾੜੀ ਦੇ ਨਾਲ ਸਾਡਾ ਪਿੰਡ ਲੱਗਦਾ, ਜਿਸ ਤਰ੍ਹਾਂ ਜਦੋਂ ਵਰਖਾ ਹੁੰਦੀ ਆ ਉਸ ਵੇਲੇ ਸਾਡੇ ਪਿੰਡ ਦੇ ਦੋਨਾਂ ਸਾਈਡਾਂ ਤੇ, ਇੱਧਰ ਆਪਣੇ ਡਾਡਾ ਖੱਡ ਆ, ਦੂਸਰੀ ਸਾਈਡ ਹੈਗੀ ਆ ਮਾਂਝੀ ਦੀ ਖੱਡ, ਤੇ ਉਹ ਮਾਂਝੀ ਦੀ ਖੱਡ ਉੱਤੇ ਹੁਣ ਡੈਮ ਦਾ ਪਾਣੀ ਹੁਣ ਵੀ ਚੱਲ ਰਿਹਾ।
ਜੀ ਜੀ।
ਤੇ ਸਾਡੇ ਜਿਹੜੇ ਪਿੰਡ ਆ, ਸਾਡੇ ਪਿੰਡ ਨੂੰ ਜੋੜਨ ਵਾਸਤੇ ਇਹ ਦੋਨੇ ਸੜਕਾਂ ਆ, ਤੇ ਜਦ ਮੀਂਹ ਪੈਣ ਲੱਗ ਪੈਂਦਾ ਤਾਂ ਸਾਡੇ ਪਿੰਡ ਦਾ ਜਿਹੜਾ ਘੱਟ ਤੋਂ ਘੱਟ ਪੰਜ ਤੋਂ ਛੇ ਘੰਟੇ ਜਿਹੜਾ ਲਿੰਕ ਸ਼ਹਿਰ ਦੇ ਨਾਲ ਟੁੱਟਿਆ ਰਹਿੰਦਾ। ਸਾਨੂੰ ਲੋਕਾਂ ਨੂੰ ਇੰਨੀ ਪ੍ਰੋਬਲਮ ਆ ਆਉਂਦੀ ਆ ਕਿ ਜੇ ਕੋਈ ਸਾਡਾ ਕੋਈ ਬਿਮਾਰ ਹੋ ਜਾਂਦਾ ਜਾਂ ਕੋਈ ਅਸੀਂ ਕੋਈ ਜ਼ਰੂਰੀ ਕੰਮ ਵਾਸਤੇ ਜਾਣਾ ਹੁੰਦਾ ਤੇ ਅਸੀਂ ਨਹੀਂ ਜਾ ਸਕਦੇ। ਤੇ ਅਸੀਂ ਇਸ ਤੇ ਇਸ ਦੇ ਸੰਬੰਧ ਦੇ ਵਿੱਚ ਮਾਨਯੋਗ ਸਾਡੇ ਐਮਪੀ ਸਾਹਿਬ ਡਾਕਟਰ ਰਾਜ ਕੁਮਾਰ ਜੀ, ਅਸੀਂ ਉਹਨਾਂ ਨੂੰ ਵੀ ਮਿਲੇ ਆ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ। ਆਪਣੇ ਏਰੀਏ ਦੇ mla ਸਾਹਿਬ barham shankar jimpa ਜੀ, ਉਹਨਾਂ ਨੂੰ ਵੀ ਮੰਗ ਪੱਤਰ ਦੇ ਕੇ ਆਏ ਹਾਂ ਅੱਜ ਤੋਂ ਇੱਕ ਹਫ਼ਤਾ ਪਹਿਲਾਂ। ਉਸ ਤੋਂ ਬਾਅਦ ਅਸੀਂ deputy commissioner hoshiarpur A D C madam ਨੂੰ ਵੀ ਮਿਲ ਕੇ ਆਏ, ਉਹਨਾਂ ਨੂੰ ਵੀ ਅਸੀਂ ਮੰਗ ਪੱਤਰ, ਸਾਡੀ ਜਿਹੜੀ ਆ ਇਹ ਮੰਗ ਜਿਹੜੀ ਆ, ਜਿਹੜੇ ਸਾਡੇ ਕਾਜ਼ਵੇ ਲੱਗੇ ਇਹਨਾਂ ਦੇ ਦੁਆਲੇ ਪੱਥਰਾਂ ਦੀਆਂ ਠੋਕਰਾਂ ਲਵਾਈਆਂ ਜਾਣ ਤੇ ਜਾਂ ਕੋਈ ਵਧੀਆ ਤਰੀਕੇ ਨਾਲ ਪੁਲ ਵਗੈਰਾ ਪਾਇਆ ਜਾਵੇ। ਪਰ
ਮਤਲਬ ਕਿ ਤੁਹਾਡੇ ਕਹਿਣ ਮੁਤਾਬਕ ਕਿ ਜਾਂ ਤਾਂ ਇੱਥੇ ਪੁਲ ਦਾ ਨਿਰਮਾਣ ਕੀਤਾ ਜਾਵੇ ਜਾਂ ਫਿਰ ਇੱਕ ਵੱਡੇ ਪੱਥਰਾਂ ਦਾ ਜਿਹੜਾ ਇੱਕ ਮਜ਼ਬੂਤ ਢੰਗ ਦੇ ਨਾਲ ਜਾਲ ਵਿਛਾਇਆ ਜਾਵੇ ਤਾਂ ਜੋ ਭਵਿੱਖ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਨਾ ਪੈਦਾ ਹੋਣ।
ਤੇ ਉਸ ਤੋਂ ਉਪਰੰਤ ਐਸਾ ਨਹੀਂ ਹੈ, ਸਰਕਾਰ ਵੱਲੋਂ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਅਸੀਂ ਡਾਕਟਰ ਰਾਜ ਕੁਮਾਰ ਜੀ ਨਾਲ ਬੈਠ ਕੇ ਗੱਲਬਾਤ ਕੀਤੀ ਆ, ਸਾਡੇ ਪਰਿਵਾਰਾਂ ਨਾਲ ਗੱਲਬਾਤ ਕੀਤੀ ਉਹਨੇ, ਤੇ ਸਾਨੂੰ ਇਸ ਚੀਜ਼ ਦਾ ਵਿਸ਼ਵਾਸ ਵੀ ਦਿਵਾਇਆ ਵੀ ਜੋ ਮਾਂਝੀ ਦਾ ਆਪਣਾ ਚੋ ਪੈਂਦਾ, ਉਹ ਡਾਕਟਰ ਸਾਹਿਬ ਨੇ ਬੋਲਿਆ ਵੀ ਉਹਦੀ ਉਹਦੇ ਵਾਸਤੇ ਅਸੀਂ ਜਿਹੜੀ ਪੁਲ ਦੀ ਮਨਜ਼ੂਰੀ ਕਰਵਾ ਦਿੱਤੀ ਆ, ਤੇ ਜਿਹੜਾ ਸਾਡੇ ਕਾਜ਼ਵੇ ਆ ਉਹਦੇ ਬਾਰੇ ਵੀ ਅਸੀਂ ਤੁਹਾਡਾ ਜ਼ਰੂਰ ਧਿਆਨ ਕਰਾਂਗੇ। ਸਾਨੂੰ ਪ੍ਰਸ਼ਾਸਨ ਵੱਲੋਂ, ਡਾਕਟਰ ਰਾਜ ਵੱਲੋਂ, ਜਿੰਪਾ ਜੀ ਵੱਲੋਂ ਵੀ ਇਸ ਚੀਜ਼ ਦਾ ਬਹੁਤ ਵਧੀਆ ਵਿਸ਼ਵਾਸ ਦਵਾਇਆ ਉਹਨੇ, ਤੇ ਡੀਸੀ ਮੈਡਮ ਨੇ ਵੀ ਸਾਨੂੰ ਇਸ ਚੀਜ਼ ਦਾ ਬਹੁਤ ਵਿਸ਼ਵਾਸ ਦਵਾਇਆ ਸੀ। ਪਰ ਅਸੀਂ ਹੁਣ ਬੇਨਤੀ ਕਰ ਜੋ ਇਸ ਵੇਲੇ ਕੰਡੀਸ਼ਨ ਆ, ਕਹਿਣ ਦਾ ਭਾਵ ਕੀ ਆ, ਅੱਜ ਜਿਹੜਾ ਇਹ ਥੋੜ੍ਹੇ ਕੰਮ ਥੋੜ੍ਹੇ ਖਰਚੇ ਦਾ ਕੰਮ ਆ, ਕੱਲ੍ਹ ਜਦੋਂ ਇਹ ਕਾਜ਼ਵੇ ਰੁੜ ਗਿਆ ਤਾਂ ਸਾਡੇ ਜੰਗਲ ਦੇ ਵਿੱਚ ਜਾਣ ਵਾਸਤੇ ਵੀ ਮੇਰੇ ਖਿਆਲ ਵੀਹ ਪੱਚੀ ਫੁੱਟ ਦੀ ਡੂੰਘਾਈ ਤੱਕ ਇਹ ਨੀਵਾਂ ਹੋ ਜਾਣਾ, ਸਾਡਾ ਜਿੰਨਾ ਇਹ ਜੰਗਲ ਦੀ ਇਹ ਮਿੱਟੀ ਆ ਰੁੜ ਕੇ ਅੱਗੇ ਚੱਲ ਜਾਣੀ ਆ। ਤੇ ਸਾਡੀ ਪਿੰਡ ਵਾਸੀਆਂ ਦੀ, ਗ੍ਰਾਮ ਪੰਚਾਇਤ ਦੀ ਇਹੀ ਮੰਗ ਆ ਵੀ ਇਹਨੂੰ ਜਲਦੀ ਤੋਂ ਜਲਦੀ ਜਿੰਨੀ ਛੇਤੀ ਹੋ ਸਕੇ। ਤੇ ਕਹਿਣ ਦਾ ਭਾਵ ਜਦੋਂ ਰੁੜੇ ਗਿਆ ਤਾਂ ਫਿਰ ਸਾਡਾ ਨੁਕਸਾਨ ਜ਼ਿਆਦਾ ਹੋਣਾ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਕਾਜ਼ਵੇ ਇਹਨੂੰ ਜਿੰਨਾ ਹੁਣ ਡੈਮੇਜ ਹੋ ਗਿਆ ਹੋ ਗਿਆ, ਜਿਹੜਾ ਬਾਕੀ ਬਾਤ ਦਾ ਪਲੀਜ਼ ਇਹਨੂੰ ਰੋਕਿਆ ਜਾਵੇ। ਤੇ ਅਸੀਂ ਡਾਕਟਰ ਰਾਜ ਕੁਮਾਰ ਜੀ ਅੱਗੇ, ਐਮਪੀ ਸਾਹਿਬ ਅੱਗੇ ਫਿਰ ਬੇਨਤੀ ਕਰਦੇ ਹਾਂ, ਸਰ ਵੀ ਜਿਹੜੇ ਸਾਡੇ ਪਿੰਡ ਦਾ ਮਾਂਝੀ ਦਾ ਚੋ ਚੋ ਹੈ ਉਹ 'ਤੇ ਪੁਲ ਪਾਉਣ ਦੀ ਤੁਸੀਂ ਪ੍ਰਪੋਜ਼ਲ ਤਿਆਰ ਕੀਤੀ, ਅਸੀਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਪਿੰਡ ਵਾਸੀ। ਤੇ ਦੇਖੋ ਤੁਸੀਂ ਸਾਡੇ ਏਰੀਏ ਦੇ ਇੱਕ ਐਮਪੀ ਬਣੇ ਆ ਤਾਂ ਤੁਸੀਂ ਇਸ ਕਦਮ ਨੂੰ ਚੁੱਕਿਆ, ਅਸੀਂ ਤੁਹਾਡਾ ਕਦੀ ਜ਼ਿੰਦਗੀ ਦੇਣ ਨਹੀਂ ਦੇ ਸਕਾਂਗੇ। ਜੇ ਸਾਡੇ ਡਾੜੇ ਦਾ ਪੁਲ ਪੈ ਜਾਂਦਾ ਤੇ ਉਹਦੇ ਨਾਲ ਕੀ ਅਸੀਂ ਅਸੀਂ ਫਿਰ ਜਿਹੜੇ ਸ਼ਹਿਰਾਂ ਵੱਲ ਦੌੜਦੇ ਹਾਂ। ਪਰ ਸਾਡੇ ਇੱਕ ਸਭ ਤੋਂ ਵੱਡੀ ਗੱਲ ਇਹ ਵੀ ਸਾਡੇ ਪਿੰਡ ਦਾ ਜਿਹੜਾ ਵਾਤਾਵਰਨ ਵਾ, ਜਾਣੀ ਕਿ ਪਿੰਡ ਦਾ ਲੈਵਲ ਆ, ਉਹਦੇ ਵਰਗਾ ਕੋਈ ਹੈ ਹੀ ਨਹੀਂ। ਸਿਰਫ ਸਾਨੂੰ ਪ੍ਰੋਬਲਮ ਕੀ ਆ, ਸਾਡੇ ਇੱਕ ਚੋ ਨਾ ਬੰਨ pull ਨਾ ਹੋਣ ਕਰਕੇ ਤੇ ਸਾਨੂੰ ਉਹ ਇੱਕ ਚੀਜ਼ ਦੀ ਮਹਿਸੂਸ ਹੋ ਰਹੀ। ਬਾਕੀ ਸਾਡੇ ਪਿੰਡ ਵਰਗਾ ਵਾਤਾਵਰਨ, ਉਹਦਾ ਜਿਹੜਾ ਸਟਰੇਚਰ ਬਣਿਆ ਜਾਂ ਪਿੰਡ ਦਾ ਗੰਦੇ ਪਾਣੀ ਦਾ ਨਿਕਾਸ ਆ, ਉਸ ਪਿੰਡ ਪਰ ਇਸ ਪਿੰਡ ਵਰਗਾ ਪਿੰਡੇ ਹੋਰ ਹੈ ਨਹੀਂ ਕੋਈ ਵੀ। ਮੈਂ ਕੰਢੀ 'ਚ ਮਹਿਸੂਸ ਕਰ ਰਿਹਾ।
ਅੱਛਾ ਸਰਪੰਚ ਜੀ, ਸਰਪੰਚ ਸਾਹਿਬ ਸਰਪੰਚ ਸਾਹਿਬ ਸਰਪੰਚ ਸਾਹਿਬ ਜਿਹੜੀ ਇਹ ਸੜਕ ਹੈ, ਹੁਣ ਇਹ ਅੱਧੀ ਕੁ ਸੜਕ ਹੈ ਜਿਹੜੀ ਉਹ ਤਹਿਸ ਨਹਿਸ ਹੋ ਚੁੱਕੀ ਹੈ ਇਹ ਕਾਜ਼ਵਾ ਰੁੜਨ ਦੇ ਕਾਰਨ ਜਾਂ ਕਹਿ ਲਓ ਕਿ ਪੁਲੀ ਰੁੜਨ ਦੇ ਕਾਰਨ। ਆਪਾਂ ਗੱਲ ਕਰ ਲਈਏ ਤਾਂ ਕਿੰਨੇ ਕੁ ਪਿੰਡਾਂ ਨੂੰ ਇਹ ਆਪਸ ਦੇ ਵਿੱਚ ਜੋੜਨ ਦਾ ਕੰਮ ਕਰਦਾ ਹੈ ਲਿੰਕ ਮਾਰਗ ਹੈ ਜਿਹੜਾ?
ਇਹ ਜਿਹੜਾ ਮਾਰਗ ਆ ਸਰ, ਇੱਥੋਂ ਸ਼ਿਰਪੁਰ ਹੋ ਗਿਆ, ਥੱਥਣਾ ਹੋ ਗਿਆ, ਥੱਥਣਾ ਥੱਥਣਾ ਇੱਕ ਹੋ ਗਿਆ, ਥੱਥਣਾ ਦੋ, ਆਦਮਵਾਲ ਹੋ ਗਿਆ, ਚੌਹਾਲ ਹੋ ਗਿਆ, ਸਲੇਰਨ ਹੋ ਗਿਆ, ਇਹ ਸਾਰੇ ਪਿੰਡਾਂ ਨੂੰ ਇਹੀ ਸੜਕ ਜੋੜਦੀ ਆ। ਵੀਹ ਪੱਚੀ ਪਿੰਡ ਜਾਣੀ ਅੱਗੇ ਆਦਮਵਾਲ ਚਿੰਤਪੁਰਨੀ road ਨੂੰ ਜਾ ਕੇ ਜੁੜ ਜਾਂਦੀ ਆ। ਬਾਕੀ ਜਿਹੜਾ ਦੂਸਰਾ ਆਪਾਂ ਗੱਲ ਕਰਦੇ ਹਾਂ ਸਾਡੇ ਜਿਹੜੇ ਸਕੂਲ ਦਾ, ਸਾਡੇ ਪਿੰਡ ਸਿਰਫ ਦਸਵੀਂ ਤੱਕ ਸਕੂਲ ਆ। ਸਾਡੇ ਜਿੰਨੇ ਬੱਚੇ ਲਗਭਗ ਸਾਡੇ ਪਿੰਡੋਂ ਪੰਜ ਬੱਸਾਂ ਛੇ ਬੱਸਾਂ ਸਵੇਰ ਨੂੰ ਛੋਟੇ ਬੱਚਿਆਂ ਦੀਆਂ ਦੂਸਰੇ ਆਪਣੇ ਅੰਗਰੇਜ਼ੀ ਸਕੂਲ ਵਿੱਚ ਪੜ੍ਹਨ ਵਾਸਤੇ ਜਾਂਦੀਆਂ, ਤੋਂ ਬੱਸਾਂ ਵੀ ਸਾਡਾ ਬੱਚਿਆਂ ਦਾ ਨੁਕਸਾਨ ਵੀ ਹੋ ਰਿਹਾ। ਦੂਸਰਾ ਜਿਹੜਾ ਸਾਡਾ ਸਕੂਲ ਨਾਰੇ ਆ ਪਲੱਸ ਟੂ ਤੱਕ,
ਮਤਲਬ ਕਿ ਉਹ ਤਾਂ ਸੁਭਾਵਿਕ ਹੈ, ਜਦੋਂ ਫਿਰ ਚੋਅ ਦੇ ਵਿੱਚ ਪਾਣੀ ਪੂਰਾ ਹੜ੍ਹ ਵਾਂਗ ਵਹਿੰਦਾ ਤਾਂ ਆਵਾਜਾਈ ਪੂਰੀ ਤਰ੍ਹਾਂ ਦੇ ਨਾਲ ਬੰਦ ਹੋ ਜਾਂਦੀ ਹੈ, ਕੰਮਾਂ ਕਾਰਾਂ ਤੇ ਪਹੁੰਚਣ ਨੂੰ ਵੀ ਦਿੱਕਤ ਆਉਂਦੀ ਹੈ ਤੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਪਹੁੰਚਣ 'ਚ ਦਿੱਕਤ ਆਉਂਦੀ ਹੈ।
ਬੱਚੇ ਤਾਂ ਸਾਡੇ ਉਸ ਦਿਨ ਸਕੂਲੇ ਜਾ ਹੀ ਨਹੀਂ ਪਾਉਂਦੇ ਨਾ, ਇੱਕ ਜਿੱਦਣ ਚੋਆ ਜਾਂਦਾ। ਦੂਸਰਾ ਜਿਹੜੀਆਂ ਬੱਸਾਂ ਦੋਨੇ ਸਾਈਡ ਖੜੀ ਰਹਿੰਦੀਆਂ। ਇੱਕ ਸਾਰੇ ਪਿਛਲੀ ਵਾਰ ਪਿਛਲੇ ਸਾਲ ਵੀ ਇਸ ਤਰ੍ਹਾਂ ਹੋਇਆ ਸੀ, ਸਾਡੇ ਇੱਕ ਬੇਟੀ ਬਿਮਾਰ ਹੋ ਗਈ, ਪਿੰਡ ਵਾਸੀਆਂ ਨਾਲ ਉੱਧਰ ਵੀ ਰੱਸਾ ਬੰਨਿਆ, ਉੱਧਰ ਵੀ ਰੱਸਾ ਬੰਨਿਆ, ਉਹ ਰੱਸਾ ਬੰਨ੍ਹ ਕੇ ਅਸੀਂ ਉਹਨੂੰ ਕ੍ਰੋਸ ਕੀਤਾ। ਹੁਣ ਵੀ ਆਹ ਮੇਰੇ ਖਿਆਲ ਦਸ ਪੰਦਰਾਂ ਦਿਨ ਹੋ ਗਏ, ਸਾਡੇ ਇੱਕ ਬੇਟੀ ਸੀਗੀ ਉਹ ਜ਼ਿਆਦਾ ਸੀਰੀਅਸ ਹੋ ਗਈ। ਅਸੀਂ ਪਿੰਡੋਂ ਪਹਿਲਾਂ ਉਹਨੂੰ ਟਰੈਕਟਰ 'ਤੇ ਲੈ ਕੇ ਗਏ, ਟਰੈਕਟਰ ਤੋਂ ਲਿਜਾਣ ਤੋਂ ਬਾਅਦ ਫਿਰ ਜਦੋਂ ਥੋੜ੍ਹਾ ਪਾਣੀ ਘਟਿਆ ਤਾਂ ਅਸੀਂ ਰਿਸਕ ਲੈ ਕੇ ਰਿਸਕ ਲੈ ਕੇ ਜਾਣੀ ਕੁਛ ਵੀ ਹੋ ਸਕਦਾ ਸੀ, ਟਰੈਕਟਰ ਵੀ ਰੋੜ ਸਕਦੇ, ਬੇਟੀ ਵੀ ਨਾਲ, ਤਿੰਨ ਉੱਪਰ ਮੈਂਬਰ ਹੋਰ ਬੈਠੇ ਹੋ ਸੀਗੇ, ਤਾਂ ਅਸੀਂ ਫਿਰ ਵੀ ਰਿਸਕ ਲੈ ਕੇ ਉਹ ਉਹਨੂੰ ਬਚਾਉਣਾ ਬਹੁਤ ਜ਼ਰੂਰੀ ਸੀਗਾ।
ਬਿਲਕੁਲ,
ਅਸੀਂ ਚੋਅ ਦੇ ਵਿੱਚ ਫਿਰ ਵੀ ਵੜੇ ਤੇ ਸਾ ਅਸੀਂ ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਸਾਡੇ ਜਿਹੜਾ ਡਾਡਾ ਆ ਇਹਨੂੰ ਸਾਨੂੰ ਸਾਡਾ ਇਹ ਪੰਜਾਬ ਦੇ ਨਾਲ ਹੁਸ਼ਿਆਰਪੁਰ ਦੇ ਨਾਲ ਜੁੜਿਆ ਰਹੇ। ਅਸੀਂ ਬਿਲਕੁਲ ਹਿਮਾਚਲ ਦੀ ਬਾਉਂਡਰੀ 'ਤੇ ਪੈਂਦਾ ਪਿਆ, ਕਨੈਕਟੀਵਿਟੀ ਸਾਡੀ ਬਣੀ ਰਹੇ।
ਕਨੈਕਟੀਵਿਟੀ ਬਣੀ ਰਹੇ
ਤਾਂ ਸਾਡੀ ਇਹ ਪ੍ਰਸ਼ਾਸਨ ਤੋਂ ਮੰਗ ਆ ਵੀ ਸਾਨੂੰ ਜਿੰਨੀ ਵੀ ਛੇਤੀ ਹੋ ਸਕੇ ਇੱਕ ਡਾਡੇ ਵਾਲਾ ਪੁਲ ਇਹ ਆਪਣੇ ਮਾਂਝੀ ਵਾਲੀ ਖੱਡ ਦੇ ਉੱਪਰ, ਤੇ ਇਹ ਜਿਹੜਾ ਕਾਜ਼ਵੇ ਇਹਨੂੰ ਜਿੰਨੀ ਛੇਤੀ ਹੋ ਸਕੇ ਉਹਨੂੰ ਕਰਾਇਆ ਜਾਵੇ। ਤਾਂ ਪਿੰਡ ਵਾਸੀ ਸਰਕਾਰ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਵੀ ਇਹ ਸਾਡੇ ਕੰਮ ਹੋਣ ਤਾਂ ਸਰਕਾਰ ਦਾ ਅੱਗੇ ਦੇਣ ਨਹੀਂ ਦੇ ਸਕਦੇ।
ਜੀ। ਤਾਂ ਹੋਰ ਵੀ ਪਿੰਡ ਵਾਸੀ ਮੌਜੂਦ ਨੇ। ਤੁਹਾਡਾ ਕੀ ਨਾਮ ਹੈ ਜੀ?
ਅਵਤਾਰ ਸਿੰਘ।
ਅਵਤਾਰ ਸਿੰਘ ਜੀ, ਲੰਬੜਦਾਰ ਹੋ ਤੁਸੀਂ ਪਿੰਡ ਦੇ?
ਹਾਂਜੀ ਸਰ।
ਜੀ, ਇਹ ਹੁਣ ਪਿੰਡ ਵਾਸੀਆਂ ਨੇ ਕੀ ਬੀੜਾ ਚੁੱਕਿਆ ਜੀ, ਬੋਰਿਆਂ ਦੇ ਵਿੱਚ ਮਿੱਟੀ ਭਰ ਕੇ ਜਿਹੜੀ ਇਹ ਕਿਨਾਰਿਆਂ ਤੇ ਲਾਈ ਜਾ ਰਹੀ ਹੈ ਕਾਜ਼ਵੇ ਦੇ ਜੀ?
ਇਹ ਤਾਂ ਹੁਣ ਚੋਅ ਦੇ ਬਚਾਅ ਕਰਕੇ ਪਿੰਡ ਵਾਲੇ ਆਪ ਕੋਸ਼ਿਸ਼ ਕਰਕੇ ਥੋੜ੍ਹੀ ਥੋੜ੍ਹੀ ਬੋਰੇ ਪਾ ਕੇ, ਭਰ ਕੇ, ਮਿੱਟੀ ਪਾ ਕੇ ਕੋਸ਼ਿਸ਼ ਕਰ ਰਿਹਾ ਕਿ ਇਹਨੂੰ ਥੋੜ੍ਹਾ ਠੀਕ ਕੀਤਾ ਜਾਵੇ ਜੀ।
ਤੇ ਫਿਰ ਹਾਲਾਤ ਕੀ ਬਣਦੇ ਨੇ ਜਦੋਂ ਇਸ ਤਰ੍ਹਾਂ, ਕਿੰਨਾ ਕੁ ਨੁਕਸਾਨ ਹੁੰਦਾ ਜਦੋਂ ਫਿਰ ਵੱਡੇ ਪੱਧਰ ਤੇ ਪਾਣੀ ਕਹਿੰਦੇ ਇੱਥੇ ਵਹਿੰਦਾ ਵੀ ਹੈ ਤਾਂ ਹੋਰ ਵੀ ਕਾਫੀ ਜ਼ਿਆਦਾ ਬਨਸਪਤੀ ਦਾ ਵੀ ਕਾਫੀ ਜ਼ਿਆਦਾ ਨੁਕਸਾਨ ਹੁੰਦਾ ਜੀ?
ਹਾਲਾਤ ਸਰ ਲਗਭਗ ਇੱਧਰ ਡੱਲੇਵਾਲ, ਠੋਲੀ, ਖੜਕਾਂ ਤੋਂ ਲਗਭਗ ਇੱਧਰ ਰਿਲਾਇੰਸ ਫੈਕਟਰੀ ਹੈਗੀ ਆ, ਉਹਦੇ ਵਿੱਚ ਬੱਚੇ ਜਾਂਦੇ ਆ, ਬੰਦੇ ਜਾਂਦੇ ਆ ਫੈਕਟਰੀ 'ਚ ਕੰਮ ਕਰਨ ਵਾਸਤੇ। ਜਿਸ ਵੇਲੇ ਚੋਆ ਜਾਂਦਾ ਇਸ ਵੇਲੇ ਬਹੁਤ ਪ੍ਰੋਬਲਮ ਪੈਂਦੀ ਹੈ। ਇੱਧਰਲੇ ਬੰਦੇ ਇੱਧਰ ਖੜ੍ਹੇ ਰਹਿੰਦੇ ਆ, ਉੱਧਰਲੇ ਬੰਦੇ ਇੱਧਰ ਖੜ੍ਹੇ ਰਹਿੰਦੇ ਆ।
ਜਦੋਂ ਸਕੂਲ 'ਚ ਬੱਚੇ ਜਾਂਦੇ ਆ ਤੇ ਬੱਸ ਬੱਸਾਂ ਵੀ ਆਲੇ ਦੁਆਲੇ ਖੜ੍ਹੀਆਂ ਰਹਿੰਦੀਆਂ, ਬੱਸਾਂ ਦਾ ਜਾਣਾ ਬਹੁਤ ਔਖਾ ਹੋ ਜਾਂਦਾ।
ਕੋਈ ਪ੍ਰਸ਼ਾਸਨ ਵੱਲੋਂ ਮੌਕੇ ਤੇ ਪਹੁੰਚਿਆ ਜਾਂ ਕੋਈ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ ਜਾਂ ਕੋਈ ਹੋਰ ਅਧਿਕਾਰੀ ਇੱਥੇ ਕੋਈ ਗਿਰਦਾਵਰੀ ਕਰਨ ਪਹੁੰਚਿਆ ਹੋਵੇ ਜਾਂ ਕੋਈ ਨਫਾ ਨੁਕਸਾਨ ਵੇਖਣ ਪਹੁੰਚਿਆ ਹੋਵੇ ਜੀ?
ਨਹੀਂ ਸਰ, ਇਸ ਵੇਲੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਆਇਆ ਤੇ ਨਾ ਹੀ ਮਾਲ ਮਹਿਕਮੇ ਵੱਲੋਂ ਕੋਈ ਆਣ ਕੇ ਕਿਸੇ ਨੇ ਕੋਈ ਮੌਕਾ ਦੇਖਿਆ।
ਜੀ, ਡਾਕਟਰ ਰਾਜਕੁਮਾਰ ਦੀ ਆਪਾਂ ਗੱਲ ਕਰ ਲਈਏ, ਮਾਂਝੀ ਉੱਥੋਂ ਦੇ ਸ਼ਾਇਦ ਉਹ ਜੰਮਪਲ ਨੇ, ਉਹਨਾਂ ਦਾ ਆਪਣਾ ਪਿੰਡ ਹੈ, ਤਾਂ ਕੀ ਉਹਨਾਂ ਨੂੰ ਫਿਰ ਕਹਿਣਾ ਚਾਹੋਗੇ ਕਿ ਕਿ ਬੇ- ਬੇ- ਪਹਿਲ ਦੇ ਆਧਾਰ ਤੇ ਇਹਨਾਂ ਪਿੰਡਾਂ ਵੱਲ ਧਿਆਨ ਦਿੱਤਾ ਜਾਵੇ ਜੀ ਤਾਂ ਜੋ?
ਡਾਕਟਰ ਸਾਹਿਬ ਕੋਲ ਆਪਾਂ ਗਏ ਸੀ, ਉਹਨਾਂ ਅੱਗੇ ਰਿਕੁਐਸਟ ਕੀਤੀ ਕਿ ਜੋ ਜਿਹੜੇ ਕਾਜ਼ਵੇ ਹੈਗੇ ਆ ਜੀ, ਜੋ ਮਾਂਝੀ ਤੋਂ ਡਾਡਾ ਤੇ ਡਾਡੇ ਤੋਂ ਸ਼ੇਰਪੁਰ ਬਾਤੀਆਂ ਤੇ ਹੋਰ ਪਿੰਡਾਂ ਨੂੰ ਰਸਤਾ ਜਾਂਦਾ ਹੈਗਾ, ਉਹਨਾਂ ਨੇ ਸਾਡੀ ਬਹੁਤ ਧਿਆਨ ਨਾਲ ਗੱਲ ਸੁਣੀ ਹੈਗੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਕਿ ਅਸੀਂ ਥੋੜ੍ਹੇ ਟਾਈਮ ਵਿੱਚ ਆਪਾਂ ਇਹ ਜਿਹੜੇ ਡਾਡੇ ਵਾਲਾ ਚੋਅ ਤੇ ਮਾਂਝੀ ਵਾਲਾ ਚੋਅ ਹੈਗਾ ਆ, ਸ਼ੇਰਪੁਰ ਵਾਲਾ, ਉਹ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਸਨ ਪਿੰਡ ਅ, ਡਾਡਾ ਦੇ ਪਿੰਡ ਵਾਸੀ, ਜਿਵੇਂ ਕਿ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਕਿ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਨੇ। ਤਾਂ ਹੁਣ ਇਹ ਕਾਜ਼ਵੇ ਦੇ ਕੰਢੇ ਤੇ ਜਿਹੜੀਆਂ ਉਹ ਮਿੱਟੀ ਦੇ ਨਾਲ ਜੋ ਬੋਰੀਆਂ ਭਰੀਆਂ ਨੇ, ਉਹਨਾਂ ਨੂੰ ਟਿਕਾਇਆ ਜਾ ਰਿਹਾ ਤਾਂ ਜੋ ਕੋਈ ਹਾਦਸਾ ਜਿਹੜਾ ਨਾ ਵਾਪਰ ਸਕੇ। ਤੇ ਨਾਲ ਦੇ ਨਾਲ ਇਹ ਸਰਕਾਰ ਤਰਫੋਂ ਉਹਨਾਂ ਵੱਲੋਂ ਵਿਸ਼ੇਸ਼ ਤੌਰ ਤੇ ਮੰਗ ਕੀਤੀ ਗਈ ਹੈ ਕਿ ਇਸ ਕਾਜ਼ਵੇ ਵੱਲ ਜ਼ਿਆਦਾ ਇਹ, ਇਹ ਪਹਿਲ ਦੇ ਆਧਾਰ ਤੇ ਧਿਆਨ ਦਿੱਤਾ ਜਾਵੇ, ਇਸ ਦੀ ਦਸ਼ਾ ਜਿਹੜੀ ਸੁਧਾਰੀ ਜਾਵੇ ਤਾਂ ਜੋ ਜਿਹੜਾ ਪਿੰਡਾਂ ਦਾ ਆਪਸੀ ਸੰਪਰਕ ਹੈ ਉਹ ਬਰਸਾਤੀ ਦਿਨਾਂ ਦੌਰਾਨ ਵੀ ਬਣਿਆ ਰਹੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।
Inspiring innovation, G N A University. Inspiring.